ਤੂਫਾਨਾਂ ਵਿੱਚ ਕਿਸ਼ਤੀ ਕਿਨਾਰੇ ਲਾਵਾਂਗੇ ਰਲ ਕੇ, ਤੂਫਾਨਾਂ ਵਿੱਚ ਕਿਸ਼ਤੀ ਕਿਨਾਰੇ ਲਾਵਾਂਗੇ ਰਲ ਕੇ, ਦਾਸ ਹੋਏ ਪੰਜਾਬ ਨੂੰ ਰੰਗਲਾ ਬਣਾਵਾਂਗੇ ਰਲ ਕੇ। ਜੋ ਕਿਹਾ ਸਭ ਕਰਕੇ ਵਿਖਾਵਾਂਗੇ ਰਲ ਕੇ, ਭਾਵੇਂ ਗੱਲ ਗੱਲ ਤੇ ਧੱਕਾ ਕੇਂਦਰ ਕਰਦਾ ਸਾਡੇ ਨਾਲ, ਇਸ ਪੰਜਾਬ ਨੂੰ ਮੋਹਰੀ ਬਣਾਵਾਂਗੇ ਰਲ ਕੇ। ਮੈਂ ਬਾਜਵਾ ਸਾਹਿਬ ਖੜੇ ਨੇ, ਵੜਿੰਗ ਸਾਹਿਬ ਖੜੇ ਨੇ, ਜੇ ਇਹਨਾਂ ਨੇ 2 ਸਾਲ ਦੇ ਕੰਮ ਵੇਖਣੇ ਆ, ਮੇਰੇ ਨਾਲ ਸਰਦੂਲਗੜ੍ਹ ਹਲਕੇ 'ਚ ਆ ਜਾਣ, ਇਹਨਾਂ ਨੂੰ ਬਣਦੀਆਂ ਨਹਿਰਾਂ ਵਿਖਾ ਦਾਂਗੇ, ਇਹਨਾਂ ਨੂੰ ਬਣਦੇ ਸੂਏ ਵਿਖਾ ਦਾਂਗੇ, ਇਹਨਾਂ ਨੂੰ ਬਣਦੇ ਖਾਲੇ ਵਿਖਾ ਦਾਂਗੇ, ਇਹਨਾਂ ਨੂੰ ਬਣਦੇ ਵਾਟਰ ਬਾਕਸ ਵਿਖਾ ਦਾਂਗੇ, ਇਹਨਾਂ ਨੂੰ ਦਿਖਾ ਦਾਂਗੇ ਕਿਵੇਂ ਸਕੂਲਾਂ ਦੀਆਂ ਚਾਰ ਦੀਵਾਰੀਆਂ ਪੱਕੀਆਂ ਹੋ ਰਹੀਆਂ ਨੇ। ਤੇ ਅੱਜ ਭਾਵੇਂ ਸੈਂਟਰ ਨੇ ਸਾਡਾ 12,000 ਕਰੋੜ ਰੁਪਈਆ ਰੋਕ ਰੱਖਿਆ, ਬਾਜਵਾ ਸਾਹਿਬ ਇੱਧਰ ਸਾਡੇ ਨਾਲ ਗੱਲ ਕਰੋ, ਸਾਡਾ 12,000 ਕਰੋੜ ਰੋਕ ਰੱਖਿਆ, ਆ ਜਾਓ ਰਲ ਕੇ। ਤੁਸੀਂ ਗਵਰਨਰ ਕੋਲੇ ਚਾਹ ਪਕੌੜੇ ਖਾਣ ਜਾਂਦੇ ਹੋ, ਕਦੇ 12,000 ਕਰੋੜ ਮੰਗਣ ਵੀ ਵਗ ਜਾ ਕਰੋ। ਕਦੇ ਪੰਜਾਬ ਦੇ ਹਿੱਤਾਂ ਲਈ ਇਹਨਾਂ ਨੇ ਗੱਲ ਨਹੀਂ ਕੀਤੀ, ਇੱਕੋ ਹੀ ਗੱਲ ਕਰਦੇ ਨੇ, ਆਹ ਕਿੱਥੋਂ ਆ ਗਏ, ਕਿਹੋ ਜਿਹੇ ਆ ਗਏ। ਇਹ ਉਹ ਆਇਆ ਜਿਹੜਾ ਤੁਹਾਡੀਆਂ ਲੋਟਰੀਆਂ ਲਵਾ ਕੇ ਆਇਆ। ਤੁਹਾਨੂੰ ਤਾਂ ਐ ਸੀਗਾ ਸਾਡੇ ਧੀਆਂ ਪੁੱਤ ਆਇਆ ਕਰਨਗੇ, ਤੁਹਾਨੂੰ ਤਾਂ ਐ ਸੀਗਾ ਸਾਡੇ ਪੋਤੇ ਆਇਆ ਕਰਨਗੇ, ਸਾਡੇ ਭਾਣਜੀਆਂ ਭਾਣਜੇ ਆਇਆ ਕਰਨਗੇ, ਜਿਨ੍ਹਾਂ ਨੂੰ ਤੁਸੀਂ ਦਰੀਆਂ ਵਿਛਾਉਣ ਤੇ ਰੱਖਦੇ ਸੀ। ਮੁੱਖ ਮੰਤਰੀ ਸਾਹਿਬ ਮੀਟਿੰਗਾਂ ਕਰਦੇ ਨੇ, ਮੀਟਿੰਗਾਂ ਇਸ ਲਈ ਨਹੀਂ ਹੁੰਦੀਆਂ ਕਿ ਹੋਟਲ ਕਿਵੇਂ ਖੋਲਣੇ ਨੇ, ਮੀਟਿੰਗਾਂ ਇਸ ਲਈ ਨਹੀਂ ਹੁੰਦੀਆਂ ਕਿ ਬੱਸਾਂ ਤੇ ਕਾਬੂ ਕਿਵੇਂ ਪਾਉਣਾਗਾ। ਅੱਜ ਮੀਟਿੰਗਾਂ ਹੁੰਦੀਆਂ ਪੰਜਾਬ ਦੇ ਲੋਕਾਂ ਨੂੰ ਖੁਸ਼ਹਾਲੀ ਕਿਵੇਂ ਦੇਣੀ ਆ, ਪੰਜਾਬ ਦੇ ਲੋਕਾਂ ਨੂੰ ਤਰੱਕੀ ਤੇ ਕਿਵੇਂ ਲੈ ਕੇ ਆਉਣਾ। ਅੱਜ ਮੀਟਿੰਗ ਇਹ ਨਹੀਂ ਹੁੰਦੀ ਕਿ ਰੂਸਾਂ ਨੂੰ ਕਿਹੜੀ ਕੋਠੀ ਦਿੱਤੀ ਜਾਵੇ, ਅੱਜ ਮੀਟਿੰਗ ਇਹ ਹੁੰਦੀ ਆ ਕਿ ਪੰਜਾਬ ਦੀ ਤਰੱਕੀ ਕਿਵੇਂ ਹੋਵੇ, ਗਰੀਬ ਤੱਕ, ਕਿਸਾਨ ਤੱਕ ਲਾਭ ਕਿਵੇਂ ਮਿਲ ਸਕੇ।
Gurpreet Singh Banawali ਬੋਲਣਗੇ ਜੀ, ਉਹਨਾਂ ਨੇ ਮੂਵ ਕੀਤਾ ਜੀ। Gurpreet ਸਿੰਘ Banawali ਜੀ।
ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ, ਤੁਸੀਂ ਅੱਜ ਮੈਨੂੰ ਬੋਲਣ ਦਾ ਮੌਕਾ ਦਿੱਤਾ।
ਇੱਕ ਮਿੰਟ ਜੀ, ਦੇਖੋ ਜੀ, ਸੰਵਿਧਾਨ ਸਾਡੇ ਵਾਸਤੇ ਮੁਕੱਦਸ ਹੈ, ਸਭ ਤੋਂ ਪਿਆਰਾ ਹੈ। ਸੰਵਿਧਾਨ ਦੇ ਬਾਰੇ ਕੋਈ ਵੀ ਮਾੜੀ ਗੱਲ ਨਾ ਕੀਤੀ ਜਾਵੇ, ਉਹਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਜੀ। ਬਣਾਵਾਲੀ ਸਾਹਿਬ।
ਸਪੀਕਰ ਸਾਹਿਬ, ਜਿਨ੍ਹਾਂ ਨੂੰ ਵੇਖ ਕੇ ਅਸੀਂ ਸਿੱਖਣਾ ਸੀ, ਜਿਹੜੇ ਚਾਰ ਚਾਰ ਵਾਰੀ ਜਿੱਤ ਕੇ ਆਏ ਆ ਇਸ ਹਾਊਸ ਦੇ ਵਿੱਚ, ਜਿਨ੍ਹਾਂ ਨੂੰ ਵੇਖ ਕੇ ਅਸੀਂ ਕੁਝ ਸਿੱਖਣਾ ਸੀ, ਜਿਨ੍ਹਾਂ ਨੇ ਸਾਡੇ ਨਵਿਆਂ ਲਈ ਕੁਝ ਕਰਕੇ ਵਿਖਾਉਣਾ ਸੀ, ਅੱਜ ਜੇ ਕੁਰਸੀਆਂ ਤੇ ਬੈਠੇ ਹੁੰਦੇ ਪੰਜਾਬ ਦੇ ਲੋਕ ਵੇਖਦੇ। ਜੇ ਬਹਿਸ ਕਰਨੀ ਆ, ਕਿਸੇ ਕਿਸੇ ਮੁੱਦੇ ਤੇ ਬਹਿਸ ਕਰ ਲੈਣ, ਜਵਾਬ ਦੇ ਦੇਣ। ਇਹਨਾਂ ਨੂੰ ਤੁਸੀਂ ਸਮਾਂ ਦਿੱਤਾ ਤੇ ਆਪਣੀ ਬਹਿਸ ਦੇ ਵਿੱਚ ਕੱਲੀ ਕੱਲੀ ਗੱਲ ਦਾ ਜਵਾਬ ਦੇ ਦੇਣ। ਮੈਂ ਦੋ ਗੱਲਾਂ ਕਰਕੇ ਸ਼ੁਰੂਆਤ ਕਰਦਾ ਸਪੀਕਰ ਸਾਹਿਬ। ਤੂਫਾਨਾਂ ਵਿੱਚ ਕਿਸ਼ਤੀ ਕਿਨਾਰੇ ਲਾਵਾਂਗੇ ਰਲ ਕੇ, ਤੂਫਾਨਾਂ ਵਿੱਚ ਕਿਸ਼ਤੀ ਕਿਨਾਰੇ ਲਾਵਾਂਗੇ ਰਲ ਕੇ, ਦਾਸ ਹੋਏ ਪੰਜਾਬ ਨੂੰ ਰੰਗਲਾ ਬਣਾਵਾਂਗੇ ਰਲ ਕੇ।
ਜੋ ਕਿਹਾ ਸਭ ਕਰਕੇ ਵਿਖਾਵਾਂਗੇ ਰਲ ਕੇ, ਭਾਵੇਂ ਗੱਲ ਗੱਲ ਤੇ ਧੱਕਾ ਕੇਂਦਰ ਕਰਦਾ ਸਾਡੇ ਨਾਲ, ਇਸ ਪੰਜਾਬ ਨੂੰ ਮੋਹਰੀ ਬਣਾਵਾਂਗੇ ਰਲ ਕੇ। ਸੋ ਕਹਿਣ ਦਾ ਮਤਲਬ ਕਿ 2 ਸਾਲਾਂ ਦੇ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀਆਂ ਨੇ ਜੋ ਕਿਹਾ ਕਰਕੇ ਵਿਖਾਇਆ। ਅੱਜ ਇਹਨਾਂ ਨੂੰ ਬੈਠਣ ਦਾ ਸਮਾਂ ਕਿਉਂ ਨਹੀਂ? ਕਿਉਂਕਿ ਸੁਣ ਕੇ ਰਾਜੀ ਨਹੀਂ। ਆਪਦੀਆਂ ਸਰਕਾਰਾਂ ਕਿੰਨੇ ਵਾਰੀ ਬਣਾਈਆਂ ਤੇ ਅੱਜ ਬੈਠ ਕੇ ਇੱਕ ਇੱਕ ਗੱਲ ਦਾ ਜਵਾਬ ਦੇ ਦੇਣ ਜੋ 2 ਸਾਲਾਂ ਦੇ ਵਿੱਚ ਕਰਿਆ। ਸਾਡੀ ਸਰਕਾਰ ਨੇ ਨਾਅਰਾ ਦਿੱਤਾ ਸੀ ਕਿ ਸਿਹਤ ਤੇ ਸਿੱਖਿਆ, ਕਿ ਪੰਜਾਬ ਦੇ ਲੋਕਾਂ ਨੂੰ ਵਧੀਆ ਸਿਹਤ ਸਹੂਲਤਾਂ ਮਿਲਣਗੀਆਂ, ਪੰਜਾਬ ਦੇ ਲੋਕਾਂ ਨੂੰ ਵਧੀਆ ਸਿੱਖਿਆ ਮਿਲੂਗੀ। 2 ਸਾਲਾਂ ਦੇ ਵਿੱਚ ਮੈਂ ਕਹਿ ਸਕਦਾ ਕਿ ਸਾਡੇ ਅੱਜ ਦੇ ਦਿਨ 829 ਆਮ ਆਦਮੀ ਕਲੀਨਿਕ ਚੱਲ ਰਹੇ ਨੇ, ਜਿਹਦਾ ਸਿਹਰਾ ਮੁੱਖ ਮੰਤਰੀ ਸਾਹਿਬ ਤੇ ਸਰਕਾਰ ਨੂੰ ਜਾਂਦਾ। ਇੱਥੇ ਹੀ ਨਹੀਂਗਾ, ਇਹਨਾਂ ਆਮ ਆਦਮੀ ਕਲੀਨਿਕਾਂ ਦੇ ਵਿੱਚ 450 ਕਰੋੜ ਦੀਆਂ ਦਵਾਈਆਂ ਮੁਫਤ ਪੰਜਾਬ ਦੇ ਲੋਕਾਂ ਨੂੰ ਦਿੱਤੀਆਂ ਗਈਆਂ, ਜਿਹੜਾ ਬੋਝ ਪੰਜਾਬ ਦੇ ਲੋਕਾਂ ਦੇ ਉੱਤੇ ਪੈਣਾ ਸੀ। ਇਸੇ ਦੀ ਬਸ ਨਹੀਂ, ਇੱਥੇ 70 ਕਰੋੜ ਰੁਪਏ ਦੇ ਟੈਸਟ ਮੁਫਤ ਕੀਤੇ ਗਏ ਨੇ। ਇਹ ਟੈਸਟ ਉਹ ਗਰੀਬ ਲੋਕਾਂ ਦੇ ਕੀਤੇ ਗਏ ਨੇ ਜੋ ਟੈਸਟ ਕਰਾਉਣ ਤੋਂ ਪੈਸੇ ਬਿਨਾਂ ਵਾਂਝੇ ਰਹਿ ਜਾਂਦੇ ਸੀ, ਉਹਨਾਂ ਦਾ ਟੈਸਟ 70 ਕਰੋੜ ਰੁਪਇਆ ਕਰਕੇ ਕੀਤੇ ਗਏ। ਇਸ ਤੋਂ ਇਲਾਵਾ ਮੈਂ ਮੁੱਖ ਮੰਤਰੀ ਸਾਹਿਬ ਤੇ ਸਰਕਾਰ ਦਾ ਧੰਨਵਾਦ ਕਰਦਾ ਕਿ ਯੋਗਾ ਕਲਾਸਾਂ ਸ਼ੁਰੂ ਕੀਤੀਆਂ ਗਈਆਂ, ਜਿਨ੍ਹਾਂ ਅਧੀਨ 300 ਪ੍ਰਮਾਣਿਤ ਯੋਗਾ ਟੀਚਰ ਭਰਤੀ ਕੀਤੇ ਗਏ, ਜਿੱਥੇ ਰੋਜ਼ਾਨਾ 1500 ਯੋਗਾ ਕਲਾਸਾਂ ਲੱਗਦੀਆਂ ਨੇ। ਸੋ ਮੈਂ ਇਹਨਾਂ ਤੋਂ ਇੱਥੇ ਹੀ ਨਹੀਂਗਾ, ਦੂਜਾ ਮੈਂ ਕਹਿਣਾ ਚਾਹੁੰਦਾ ਸਪੀਕਰ ਸਾਹਿਬ ਕਿ ਸਾਡਾ ਅੱਜ ਜਿਹੜਾ ਕੌਮੀ ਸਿਹਤ ਮਿਸ਼ਨ ਦਾ 800 ਕਰੋੜ ਰੁਪਇਆ ਰੋਕ ਲਿਆ ਸੈਂਟਰ ਨੇ। ਕਿਉਂ ਰੋਕਿਆ? ਕਿ ਮੁੱਖ ਮੰਤਰੀ ਸਾਹਿਬ ਨੇ ਆਮ ਆਦਮੀ ਕਲੀਨਿਕ ਕਿਉਂ ਖੋਲ੍ਹਤੇ, ਗਰੀਬ ਲੋਕਾਂ ਵਾਸਤੇ ਦਵਾਈਆਂ ਕਿਉਂ ਦਿੱਤੀਆਂ? ਮੈਂ ਕਹਿਣਾ ਚਾਹਣਾ, ਰੋਜ਼ ਗਵਰਨਰ ਦੇ ਕੋਲੇ ਜਾਂਦੇ ਨੇ ਤੇ ਜਦੋਂ ਗਵਰਨਰ ਸਾਹਿਬ ਭਾਸ਼ਣ ਦਿੰਦਾ ਫਿਰ ਸੁਣਦੇ ਨਹੀਂ। ਗਵਰਨਰ ਕੋਲੇ ਕਦੇ ਗਏ ਹੋ ਬਾਜਵਾ ਸਾਹਿਬ? ਇੱਧਰ ਅੱਖ 'ਚ ਅੱਖ ਪਾ ਕੇ ਗੱਲ ਕਰੋ। ਕਦੇ ਪੰਜਾਬ ਦੀਆਂ ਮੰਗਾਂ ਲਈ ਗਏ ਹੋ ਕਿ ਸਾਡਾ ਰੂਰਲ ਡਿਵੈਲਪਮੈਂਟ ਫੰਡ ਰੋਕ ਲਿਆ, ਤੁਸੀਂ ਸਾਨੂੰ ਰੂਰਲ ਡਿਵੈਲਪਮੈਂਟ ਫੰਡ ਦਵਾ ਦਿਓ? ਸਾਡੇ ਕੌਮੀ ਸਿਹਤ ਮਿਸ਼ਨ ਦਾ 800 ਕਰੋੜ ਰੁਪਈਆ ਰੋਕ ਲਿਆ, ਕਦੇ ਉਸ ਵਾਸਤੇ ਇਹ ਗਏ ਹੁਣ ਦੱਸ ਦੇਣ। ਇਸ ਤੋਂ ਇਲਾਵਾ ਮੈਂ ਦੂਜੀ ਬੇਨਤੀ ਕਰਦਾ ਕਿ ਜਦੋਂ ਅਸੀਂ ਇੱਥੇ ਇਸੇ ਹਾਊਸ ਦੇ ਵਿੱਚ ਆਪਰੇਸ਼ਨ ਲੋਟਸ ਦੇ ਉੱਤੇ ਸਦਨ ਚੱਲੀ ਸੀਗੀ, ਉਸ ਦਿਨ ਵਿਰੋਧੀ ਧਿਰ ਕਹਿੰਦੀ ਸੀ ਆਪਰੇਸ਼ਨ ਲੋਟਸ ਹੈ ਨਹੀਂਗਾ, ਇਹ ਐਵੇਂ ਗੱਲਾਂ ਕਰਦੇ ਨੇ। ਤੇ ਹੁਣ ਜਿਹੜੇ ਰੌਲਾ ਪਾਈ ਜਾਂਦੇ ਨੇ, ਤਾਜ਼ਾ ਤਾਜ਼ਾ ਆਪਰੇਸ਼ਨ ਲੋਟਸ ਹਿਮਾਚਲ 'ਚ ਹੋ ਕੇ ਹਟਿਆ, ਹੁਣ ਦੱਸ ਦੇਣ ਹੈ ਕਿ ਨਹੀਂ ਹੈ। ਇਹਨਾਂ ਦੇ 6 ਮੈਂਬਰ ਸ਼ਰੇਆਮ ਵਿਧਾਨ ਸਭਾ ਦੇ ਖਰੀਦ ਲਏ ਆ। ਸਰਕਾਰ ਡਿੱਗੂ ਡਿੱਗੂ ਕਰਦੀ ਆ ਤੇ ਹੁਣ ਕਦੇ ਬੋਲੇ ਨਹੀਂ। ਜਦੋਂ ਅਸੀਂ ਕਹਿੰਦੇ ਸੀ ਆਪਰੇਸ਼ਨ ਲੋਟਸ ਆ, ਉਸ ਵੇਲੇ ਕੀ ਗੱਲਾਂ ਕਰਦੇ ਸੀ? ਦੂਜੀ ਮੈਂ ਗੱਲ ਕਰਦਾ ਸਪੀਕਰ ਸਾਹਿਬ ਸਿੱਖਿਆ ਕ੍ਰਾਂਤੀ ਦੀ। ਸਿੱਖਿਆ ਕ੍ਰਾਂਤੀ ਦੇ ਵਿੱਚ ਅਸੀਂ ਹੈਰਾਨ ਆ ਕਿ ਇਹਨਾਂ ਦੀਆਂ ਸਰਕਾਰਾਂ ਰਹੀਆਂ ਨੇ ਤੇ ਮੈਂ ਹੈਰਾਨ ਆ ਕਿ ਇਹਨਾਂ ਦੇ ਦੌਰਾਨ 1429 ਸਕੂਲ, 1429 ਸਕੂਲ ਉਹ ਸਕੂਲ ਸੀ ਜਿਨ੍ਹਾਂ ਦੀ ਚਾਰ ਦੀਵਾਰੀ ਨਹੀਂ ਸੀਗੀ। ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਸਾਹਿਬ ਦਾ ਕਿ ਇਹਨਾਂ ਨੇ ਇਕੱਲੇ 1429 ਸਕੂਲਾਂ ਦੀ ਚਾਰ ਦੀਵਾਰੀ ਵਾਸਤੇ ਪੈਸੇ ਨਹੀਂ ਦਿੱਤੇ। ਇਹਨਾਂ ਨੇ ਸਾਡੇ ਵਾਸਤੇ ਜਿਹੜੀਆਂ 7082 ਸਕੂਲਾਂ ਦੀਆਂ ਚਾਰ ਦੀਵਾਰੀਆਂ ਵਾਸਤੇ ਕਰੋੜਾਂ ਰੁਪਈਆ ਫੰਡ ਦਿੱਤਾ ਤੇ ਜਿਹੜੇ 70 ਸਾਲ ਦੇ ਲੱਗੇ ਸੀ, ਸਕੂਲ ਦੀ ਚਾਰ ਦੀਵਾਰੀ ਨਹੀਂ ਬਣਾ ਸਕੇ। ਇਸ ਤੋਂ ਇਲਾਵਾ ਮੈਂ ਕਹਿਣਾ ਚਾਹਣਾਗਾ ਕਿ ਜਿਹੜੇ ਅਧਿਆਪਕ ਨੇ, ਜਿਹੜੇ ਕੱਚੇ ਅਧਿਆਪਕ ਸੀਗੇ, ਜਿਨ੍ਹਾਂ ਨੂੰ ਬਾਰ-ਬਾਰ ਲਾਰੇ ਲਾਏ ਗਏ, ਜੋ ਕਾਨੂੰਨ ਮੁਤਾਬਕ, ਧੰਨਵਾਦ ਕਰਦਾ ਮੈਂ ਮੁੱਖ ਮੰਤਰੀ ਸਾਹਿਬ ਦਾ ਜਿਨ੍ਹਾਂ ਨੇ ਇੱਕ ਕਮੇਟੀ ਬਣਾ ਕੇ ਕਾਨੂੰਨੀ ਅੜਚਨਾਂ ਨੂੰ ਦੂਰ ਕਰਦੇ ਹੋਏ 12,316 ਅਧਿਆਪਕ ਜੋ 10 ਸਾਲ ਤੋਂ ਕੰਮ ਕਰਦੇ ਸੀਗੇ, ਉਹਨਾਂ ਨੂੰ ਪੱਕਾ ਕੀਤਾ ਗਿਆ। ਉਹਨਾਂ ਨੂੰ ਰੈਗੂਲਰ ਕਰਨ ਵਾਸਤੇ ਕਾਨੂੰਨੀ ਜੋ ਅੜਚਨਾਂ ਸੀਗੀਆਂ, ਉਹ ਦੂਰ ਕੀਤੀਆਂ ਗਈਆਂ। ਇਸ ਤੋਂ ਇਲਾਵਾ ਮੈਂ ਕਹਿ ਸਕਦਾ ਕਿ ਪਹਿਲੀ ਵਾਰੀ ਹੋਇਆ ਕਿ 12,126 ਸਕੂਲਾਂ ਦੇ ਵਿੱਚ ਇੰਟਰਨੈਟ ਦੀ ਸਹੂਲਤ ਦਿੱਤੀ ਗਈ। ਇਸ ਤੋਂ ਇਲਾਵਾ ਜਿਹੜੇ ਹੈਗੇ 4369 ਸਕੂਲਾਂ ਦੇ ਵਿੱਚ, 4369 ਸਕੂਲਾਂ ਦੇ ਵਿੱਚ ਜਿਨ੍ਹਾਂ ਦੇ ਵਿੱਚ ਵਾਸ਼ਰੂਮ ਨਹੀਂ ਸੀ, ਟਾਇਲਟ ਨਹੀਂ ਸੀਗੀ, 4369 ਸਕੂਲਾਂ ਦੇ ਵਿੱਚ ਵਾਸ਼ਰੂਮ ਤੇ ਟਾਇਲਟ ਦਾ ਪ੍ਰਬੰਧ ਕੀਤਾ ਗਿਆ, ਜੋ ਵਾਸ਼ਰੂਮ ਤੇ ਟਾਇਲਟ ਤੋਂ ਵਾਂਝੇ ਸੀਗੇ। ਇੱਥੇ ਹੀ ਬਸ ਨਹੀਂ, ਮੈਂ ਧੰਨਵਾਦ ਕਰਦਾ ਸਿੱਖਿਆ ਮੰਤਰੀ ਸਾਹਿਬ ਦਾ ਤੇ CM ਸਾਹਿਬ ਦਾ, ਜਿਨ੍ਹਾਂ ਦੇ ਯਤਨਾਂ ਦੇ ਸਦਕਾ ਅੱਜ ਸਾਡੇ ਪ੍ਰਾਇਮਰੀ ਕਲਾਸਾਂ ਦੇ ਵਿੱਚ 17% ਦਾਖਲੇ ਦਾ ਵਾਧਾ ਹੋਇਆਗਾ। ਜੋ ਪ੍ਰਾਈਵੇਟ ਸਕੂਲਾਂ ਦੇ ਵਿੱਚ ਬੱਚੇ ਪੜ੍ਹਦੇ ਸੀ, 17% ਉਹ ਉਧਰੋਂ ਛੱਡ ਕੇ ਸਰਕਾਰੀ ਸਕੂਲਾਂ 'ਚ ਆਏ ਨੇ, ਜਿਨ੍ਹਾਂ ਨੇ ਸਰਕਾਰੀ ਸਕੂਲਾਂ ਤੇ ਵਿਸ਼ਵਾਸ ਪ੍ਰਗਟ ਕੀਤਾ ਕਿ ਇਹਨਾਂ ਸਕੂਲਾਂ ਦੇ ਵਿੱਚ ਹੁਣ ਟੀਚਰ ਆ, ਫਰਨੀਚਰ ਆ, ਸਾਰਾ ਜਿਹੜਾ ਸਾਜੋ ਸਮਾਨ ਆ। ਇਸ ਕਰਕੇ 17% ਜਿਹੜਾ ਦਾਖਲੇ ਦੇ ਵਿੱਚ ਵਾਧਾ ਹੋਇਆਗਾ। ਇੱਥੇ ਹੀ ਬਸ ਨਹੀਂ ਗੇ, ਧੰਨਵਾਦ ਕਰਦੇ ਮੁੱਖ ਮੰਤਰੀ ਸਾਹਿਬ ਦਾ ਜਿਨ੍ਹਾਂ ਨੇ 25 ਨਵੀਆਂ ITIਆਂ, 25 ਨਵੀਆਂ ਟੈਕਨੀਕਲ ਤਕਨੀਕੀ ਸਿੱਖਿਆ ਸੰਸਥਾਵਾਂ ਖੋਲ੍ਹੀਆਂ ਨੇ, ਜਿਨ੍ਹਾਂ ਦੇ ਵਿੱਚ 8000 ਨੌਜਵਾਨਾਂ ਨੂੰ ਲਾਭ ਮਿਲੂਗਾ। ਇਹ ਸਿੱਖਿਆ ਦੇ ਖੇਤਰ 'ਚ ਵੱਡੀ ਕ੍ਰਾਂਤੀ ਆ। ਹਜੇ ਕਈ ਵੀਰ ਜਿਹੜੇ ਕੱਚੇ ਨੇ, ਪੱਕੇ ਕਰਨ ਵਾਲੇ ਨੇ ਅਧਿਆਪਕ, ਪਰ ਉਹਨਾਂ ਦੇ ਵਿਚਾਲੇ ਕਾਨੂੰਨੀ ਅੜਚਨਾਂ ਨੇ। ਮੁੱਖ ਮੰਤਰੀ ਸਾਹਿਬ ਦਿਨ ਰਾਤ ਲੱਗੇ ਰਹਿੰਦੇ ਨੇ ਕਿ ਉਹਨਾਂ ਨੂੰ ਪੱਕਾ ਕਿਵੇਂ ਕੀਤਾ ਜਾਵੇ। ਜਿਹੜੀਆਂ ਕਾਨੂੰਨੀ ਅੜਚਨਾਂ ਦੂਰ ਕਰਕੇ ਜਿਹੜੇ ਸਾਥੀ ਅਧਿਆਪਕ ਜੋ ਸ਼ਰਤਾਂ ਪੂਰੀਆਂ ਕਰਨਗੇ, ਉਹਨਾਂ ਨੂੰ ਵੀ ਪੱਕਾ ਕੀਤਾ ਜਾਊਗਾ। ਮਾਨ ਸਾਹਿਬ ਤੇ ਪੰਜਾਬ ਸਰਕਾਰ ਨੇ ਵਾਅਦਾ ਕੀਤਾ, ਅੱਜ ਅਧਿਆਪਕ ਨੂੰ ਕੱਚਾ ਅਧਿਆਪਕ ਕਹਿਣ ਦੀ ਲੋੜ ਨਹੀਂ ਪਊਗੀ ਕਾਨੂੰਨੀ ਅੜਚਨਾਂ ਕਰਕੇ। ਜਿੱਥੇ ਪਹਿਲਾਂ 12,316 ਅਧਿਆਪਕ ਪੱਕੇ ਕੀਤੇ। ਆਉਣ ਵਾਲੇ ਸਮੇਂ 'ਚ ਜੋ ਕਾਨੂੰਨੀ ਅੜਚਨਾਂ ਨੇ, ਉਹ ਵੀ ਦੂਰ ਕੀਤੀਆਂ ਜਾਣਗੀਆਂ। ਇੱਥੇ ਹੀ ਗੱਲ ਨਹੀਂ ਗੀ, ਮੈਂ ਦੂਜੀ ਗੱਲ ਕਰਦਾਂਗਾ ਨਹਿਰੀ ਪਾਣੀ ਦੀ। ਸਾਡਾ ਇਲਾਕਾ, ਖਾਸ ਕਰਕੇ ਮਾਨਸਾ ਸਰਦੂਲਗੜ੍ਹ ਇਲਾਕਾ, ਜਿਹੜਾ ਟੇਲਾਂ ਤੇ ਪੈਂਦਾਗਾ, ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਸਾਹਿਬ ਦਾ, ਸਾਡੇ ਜਲ ਸਰੋਤ ਮੰਤਰੀ ਸਾਹਿਬਾਨਾਂ ਦਾ, ਜਿਨ੍ਹਾਂ ਨੇ ਵੱਡੀ ਪੱਧਰ ਤੇ ਕਿਹਾ ਕਿ ਹਰ ਇੱਕ ਖੇਤ ਦੇ ਵਿੱਚ ਨਹਿਰੀ ਪਾਣੀ ਜਾਊਗਾ। ਤੇ ਉਸ ਵਾਸਤੇ ਕੀਤਾ ਕਿ ਅੱਜ ਤੁਸੀਂ ਜਾ ਕੇ ਵੇਖੋਗੇ, ਹਰ ਪਾਸੇ ਖਾਲ ਪੱਕੇ ਹੋਈ ਜਾਂਦੇ ਨੇ, ਸੂਏ ਪੱਕੇ ਹੋਈ ਜਾਂਦੇ ਨੇ। ਮੈਂ ਤੁਹਾਨੂੰ ਦੱਸ ਦਾਂਗਾ ਕਿ 400 ਕਿਲੋਮੀਟਰ ਦੀਆਂ ਨਹਿਰਾਂ ਜਿਹੜੀਆਂ ਬੰਦ ਪਈਆਂ ਸੀ, ਮੁੱਖ ਮੰਤਰੀ ਸਾਹਿਬ ਦੇ ਯਤਨਾਂ ਦੇ ਨਾਲ ਉਹ ਨਹਿਰਾਂ ਨੂੰ ਕਾਰਜਸ਼ੀਲ ਕੀਤਾ ਗਿਆ, ਚਾਲੂ ਕੀਤਾ ਗਿਆ। ਇਸ ਤੋਂ ਇਲਾਵਾ 14,100 ਸੂਏ ਜੋ ਪਿਛਲੇ 30 ਸਾਲਾਂ ਤੋਂ ਸੁੱਕੇ ਪਏ ਸੀ, ਉਹਨਾਂ ਨੂੰ ਦੁਬਾਰਾ ਪੱਕਾ ਕੀਤਾ ਗਿਆ, ਪੱਕੇ ਕਰਨ ਦੀ ਪ੍ਰਕਿਰਿਆ ਸ਼ੁਰੂ ਕੀਤੀ ਗਈ। 10,875 ਭਾਈਚਾਰਕ ਖਾਲੇ ਜੋ ਪਲਾਟੀ ਖਾਲੇ ਵੱਜਦੇ ਨੇਗੇ, ਪਲਾਟੀ ਖਾਲਿਆਂ ਨੂੰ ਸਰਕਾਰੀ ਖਾਲਿਆਂ ਦੇ ਵਿੱਚ ਤਬਦੀਲ ਕਰਨ ਵਾਸਤੇ 2 ਸਾਲਾਂ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਯਤਨ ਕੀਤੇ। ਇਸ ਤੋਂ ਇਲਾਵਾ ਮੇਰੇ ਆਪਦੇ ਇਲਾਕੇ ਦੇ ਵਿੱਚ ਭਾਖੜਾ ਨਹਿਰ ਲੰਘਦੀ ਆ, ਜਿਹਦਾ ਟੋਹਾਣਾ ਹੈੱਡ ਬਣਦਾਗਾ, ਉੱਥੋਂ ਸਾਨੂੰ 400 ਕਿਊਸਕ ਪਾਣੀ ਮਿਲਦਾ ਸੀ। ਜਿਹੜੇ ਅੱਜ ਨਾਰੇ ਮਾਰੀ ਜਾਂਦੇ ਆ, ਇਹਨਾਂ ਨੂੰ ਤਾਂ ਇਹ ਨਹੀਂ ਪਤਾ ਸਾਡਾ ਹਰਿਆਣਾ 400 ਕਿਊਸਕ ਪਾਣੀ ਲਾਈ ਜਾਂਦਾ। ਅਸੀਂ ਮੁੱਖ ਮੰਤਰੀ ਸਾਹਿਬ ਨੂੰ ਕਿਹਾ ਕਿ ਪੰਜਾਬ ਦਾ ਪਾਣੀ ਆ, ਟੋਹਾਣੇ ਹੈੱਡ ਤੋਂ ਛੱਡਿਆ ਨਹੀਂ ਜਾ ਰਿਹਾ। ਅੱਜ 400 ਕਿਊਸਕ ਪਾਣੀ ਮੁੱਖ ਮੰਤਰੀ ਸਾਹਿਬ ਦੇ ਯਤਨਾਂ ਨਾਲ ਟੋਹਾਣੇ ਹੈੱਡ ਤੋਂ ਪੰਜਾਬ ਨੂੰ ਮਿਲਿਆ, ਜਿਹੜਾ ਸਾਡੇ ਸਰਦੂਲਗੜ੍ਹ ਦੇ ਇਲਾਕੇ ਦੇ ਵਿੱਚ ਪਾਣੀ ਆਇਆਗਾ। ਇਸ ਤੋਂ ਇਲਾਵਾ ਅੱਜ ਮੈਂ ਕਹਿੰਦਾ, ਮੈਂ ਬਾਜਵਾ ਸਾਹਿਬ ਖੜੇ ਨੇ, ਵੜਿੰਗ ਸਾਹਿਬ ਖੜੇ ਨੇ, ਜੇ ਇਹਨਾਂ ਨੇ 2 ਸਾਲ ਦੇ ਕੰਮ ਵੇਖਣੇ ਆ, ਮੇਰੇ ਨਾਲ ਸਰਦੂਲਗੜ੍ਹ ਹਲਕੇ 'ਚ ਆ ਜਾਣ, ਇਹਨਾਂ ਨੂੰ ਬਣਦੀਆਂ ਨਹਿਰਾਂ ਵਿਖਾ ਦਾਂਗੇ, ਇਹਨਾਂ ਨੂੰ ਬਣਦੇ ਸੂਏ ਵਿਖਾ ਦਾਂਗੇ, ਇਹਨਾਂ ਨੂੰ ਬਣਦੇ ਖਾਲੇ ਵਿਖਾ ਦਾਂਗੇ, ਇਹਨਾਂ ਨੂੰ ਬਣਦੇ ਵਾਟਰ ਬਾਕਸ ਵਿਖਾ ਦਾਂਗੇ, ਇਹਨਾਂ ਨੂੰ ਦਿਖਾ ਦਾਂਗੇ ਕਿਵੇਂ ਸਕੂਲਾਂ ਦੀਆਂ ਚਾਰ ਦੀਵਾਰੀਆਂ ਪੱਕੀਆਂ ਹੋ ਰਹੀਆਂ ਨੇ। ਤੇ ਅੱਜ ਭਾਵੇਂ ਸੈਂਟਰ ਨੇ ਸਾਡਾ 12,000 ਕਰੋੜ ਰੁਪਈਆ ਰੋਕ ਰੱਖਿਆ, ਬਾਜਵਾ ਸਾਹਿਬ ਇੱਧਰ ਸਾਡੇ ਨਾਲ ਗੱਲ ਕਰੋ, ਸਾਡਾ 12,000 ਕਰੋੜ ਰੋਕ ਰੱਖਿਆ, ਆਜੋ ਰਲ ਕੇ। ਤੁਸੀਂ ਗਵਰਨਰ ਕੋਲੇ ਚਾਹ ਪਕੌੜੇ ਖਾਣ ਜਾਂਦੇ ਹੋ, ਕਦੇ 12,000 ਕਰੋੜ ਮੰਗਣ ਵੀ ਵਗ ਜਾ ਕਰੋ। ਸਾਡਾ ਜਿਹੜਾ ਆਰਡੀਐਫ ਰੋਕ ਲਿਆ, ਕੌਮੀ ਸਿਹਤ ਮਿਸ਼ਨ ਦੇ ਫੰਡ ਰੋਕ ਲਏ, ਇਸ ਤੋਂ ਇਲਾਵਾ ਬਿਜਲੀ ਦੇ ਵੱਡੇ ਖਰਚੇ ਸਾਡੇ ਤੇ ਪਾਏ ਜਾ ਰਹੇ ਨੇ। ਕਦੇ ਪੰਜਾਬ ਦੇ ਹਿੱਤਾਂ ਲਈ ਇਹਨਾਂ ਨੇ ਗੱਲ ਨਹੀਂ ਕੀਤੀ, ਇੱਕੋ ਹੀ ਗੱਲ ਕਰਦੇ ਨੇ, ਆਹ ਕਿੱਥੋਂ ਆ ਗਏ, ਕਿਹੋ ਜਿਹੇ ਆ ਗਏ। ਇਹ ਉਹ ਆਇਆ ਜਿਹੜਾ ਤੁਹਾਡੀਆਂ ਲੋਟਰੀਆਂ ਲਵਾ ਕੇ ਆਇਆ। ਤੁਹਾਨੂੰ ਤਾਂ ਐ ਸੀਗਾ ਸਾਡੇ ਧੀਆਂ ਹੀ ਪੁੱਤ ਆਇਆ ਕਰਨਗੇ, ਤੁਹਾਨੂੰ ਤਾਂ ਐ ਸੀਗਾ ਸਾਡੇ ਪੋਤੇ ਆਇਆ ਕਰਨਗੇ, ਸਾਡੇ ਭਾਣਜੀਆਂ ਭਾਣਜੇ ਆਇਆ ਕਰਨਗੇ, ਜਿਨ੍ਹਾਂ ਨੂੰ ਤੁਸੀਂ ਦਰੀਆਂ ਵਿਛਾਉਣ ਤੇ ਰੱਖਦੇ ਸੀ, ਨਾਰੇ ਲਵਾਉਣ ਤੇ ਰੱਖਦੇ ਸੀ, ਰੈਲੀਆਂ ਤੇ ਲਿਜਾਣ ਤੇ ਰੱਖਦੇ ਸੀ, ਆਪਦੇ ਪਿੱਛੇ ਲੜਾਉਣ ਲਈ ਰੱਖਦੇ ਸੀ।
ਅੱਜ ਉਹ ਮਾਵਾਂ ਦੇ ਪੁੱਤ ਜਿਹੜੇ ਸੇਵਾ ਕਰਦੇ ਸੀ ਲੋਕਾਂ ਦੀ, ਪੰਜਾਬ ਦੇ ਲੋਕਾਂ ਨੇ ਜਿਤਾ ਕੇ ਵਿਧਾਨ ਸਭਾ 'ਚ ਭੇਜਤੇ। ਹੁਣ ਇਹਨਾਂ ਦੇ ਦਰਦ ਇੱਕੋ ਹੋ ਰਿਹਾ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦਾ ਕੀ ਬਣੂਗਾ, ਕਿਉਂਕਿ ਇਹਨਾਂ ਨੂੰ ਤਾਂ ਐਸੀ ਪੀੜ੍ਹੀ ਦਰ ਪੀੜ੍ਹੀ ਚੱਲੀ ਜਾਊਗਾ, MLA ਮੰਤਰੀ ਬਣੀ ਜਾਵਾਂਗੇ, ਜੇ ਹਾਰ ਗਏ ਤਾਂ ਰਾਜ ਸਭਾ 'ਚ ਤੁਰ ਜਿਆ ਕਰਾਂਗੇ, ਪਰ ਹੁਣ ਸਾਰੇ ਦਰਵਾਜ਼ੇ ਬੰਦ ਹੋ ਗਏ। ਇਸ ਕਰਕੇ ਪੰਜਾਬ ਦੇ ਲੋਕਾਂ ਦੀ ਇਹ ਗੱਲ ਸੁਣ ਕੇ ਰਾਜੀ ਨਹੀਂ। ਮੈਂ ਦੂਜੀ ਗੱਲ ਕਰ ਦਾਂਗਾ ਸਪੀਕਰ ਸਾਹਿਬ, ਜਿੱਥੇ ਨਹਿਰੀ ਪਾਣੀ ਦੇ ਸੂਏ ਖਾਲਾਂ ਦੀ ਗੱਲ ਚੱਲੀ ਆ, ਉੱਥੇ ਮੈਂ ਬਿਜਲੀ ਦੀ ਗੱਲ ਕਰ ਦਾਂਗਾ। ਬਿਜਲੀ ਦੇ ਖੇਤਰ ਦੇ ਵਿੱਚ ਜਿੱਥੇ ਮੁੱਖ ਮੰਤਰੀ ਸਾਹਿਬ ਨੇ 300 ਯੂਨਿਟ ਮਾਫ ਕੀਤਾ, 90% ਘਰਾਂ ਨੂੰ ਮੁਫਤ ਬਿਜਲੀ ਦਿੱਤੀ ਆ, ਉੱਥੇ ਬਿਜਲੀ ਦੇ ਉਤਪਾਦਨ ਦੇ ਵਿੱਚ ਵੀ ਰਿਕਾਰਡ ਤੋੜ ਵਾਧਾ ਹੋਇਆ। ਪੀਕ ਸੀਜ਼ਨ ਦੇ ਵਿੱਚ ਅੱਜ ਪੰਜਾਬ ਦੇ ਲੋਕਾਂ ਨੂੰ ਜਾ ਕੇ ਪੁੱਛ ਲਓ, ਝੋਨੇ ਦੇ ਸੀਜ਼ਨ ਦੇ ਵਿੱਚ ਇੱਕ ਦਿਨ ਬਿਜਲੀ ਦਾ ਕੱਟ ਨਹੀਂ ਲੱਗਿਆ, ਜੋ 8-8 ਘੰਟੇ ਬਿਜਲੀ, 10-10 12-12 ਘੰਟੇ ਬਿਜਲੀ ਦਿੱਤੀ, ਨਾਲ 600 ਯੂਨਿਟ ਮਾਫ ਕੀਤੀ। ਇੱਥੇ ਹੀ ਨਹੀਂਗਾ ਕਿ ਬਿਜਲੀ ਨੂੰ ਨਿਸ਼ਚਿਤ ਕੀਤਾ ਕਿ ਰਾਤ ਨੂੰ ਨਾ ਕਿਸਾਨ ਦਿਨੇ ਦਿਨੇ ਬਿਜਲੀ ਵਰਤ ਲੈ, ਰਾਤ ਨੂੰ ਨਾ ਜਾਗਣਾ ਪਵੇ, ਇਹ ਵੀ ਮੁੱਖ ਮੰਤਰੀ ਸਾਹਿਬ ਦੀ ਪਹਿਲ ਸੀਗੀ। ਇਸ ਤੋਂ ਇਲਾਵਾ ਮੈਂ ਧੰਨਵਾਦ ਕਰਦਾਂਗਾ ਜੋ ਥਰਮਲ ਪਲਾਂਟ ਪ੍ਰਾਈਵੇਟ ਸੀਗਾ, ਜੋ ਜੀਵੀਕੇ ਦਾ ਥਰਮਲ ਪਲਾਂਟ ਖਰੀਦਿਆ ਗਿਆਗਾ, ਜਿਹੜਾ 1000 ਕਰੋੜ ਦੇ ਵਿੱਚ ਖਰੀਦਿਆ ਗਿਆ। ਸਪੀਕਰ ਸਾਹਿਬ, ਜੇ ਇੱਕ ਯੂਨਿਟ 1 ਮੈਗਾਵਾਟ ਤੇ ਅੱਜ ਥਰਮਲ ਪਲਾਂਟ ਲਾਉਣਾ ਹੋਵੇ, 8.5 ਕਰੋੜ ਰੁਪਏ ਦਾ ਖਰਚਾ ਆਉਂਦਾਗਾ, ਪਰ ਮੁੱਖ ਮੰਤਰੀ ਸਾਹਿਬ ਨੇ ਉਹੀ 1000 ਕਰੋੜ ਦੇ ਵਿੱਚ ਜੋ ਪਲਾਂਟ ਖਰੀਦਿਆਗਾ, ਉਹ 2 ਕਰੋੜ ਪ੍ਰਤੀ ਮੈਗਾਵਾਟ ਦੇ ਨਾਲ ਖਰੀਦਿਆਗਾ, ਜਿਹਦੇ ਨਾਲ ਪੰਜਾਬ ਸਰਕਾਰ ਦੀ 350 ਕਰੋੜ ਰੁਪਈਆ ਬਚਤ ਹੋਊਗੀ, ਜਿਹੜੀ ਬਹੁਤ ਵੱਡੀ ਉਪਲਬਧੀ ਆ। ਇਸ ਤੋਂ ਇਲਾਵਾ ਸੋਲਰ ਊਰਜਾ ਦੇ ਵਿੱਚ ਜਿਹੜੇ ਵੱਡੇ ਵੱਡੇ ਇਹਨਾਂ ਨੇ ਕੰਟਰੈਕਟ ਕੀਤੇ ਸੀ, ਐਗਰੀਮੈਂਟ ਕੀਤੇ ਸੀਗੇ, ਕੀ ਹੋਏ ਸੀਗੇ, ਮੈਂ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹਣਾਗਾ। ਐਗਰੀਮੈਂਟ ਕਿੰਨੇ ਹੋਏ ਸੀਗੇ? ਪ੍ਰਤੀ ਯੂਨਿਟ 4 ਰੁਪਈਆ 73 ਪੈਸੇ ਤੋਂ ਲੈ ਕੇ 17 ਰੁਪਏ 91 ਪੈਸੇ ਤੱਕ, ਜਾਣੀ ਕਿ ਪੰਜਾਬ ਦਾ ਖਜ਼ਾਨਾ ਸੋਲਰ ਦੇ ਨਾਂ ਤੇ ਪ੍ਰਾਈਵੇਟ ਲੋਕਾਂ ਨੂੰ ਆਪਣੇ ਹੀ ਸੋਲਰ ਲਾ ਕੇ ਰਾਜਨੀਤਿਕ ਲੋਕਾਂ ਨੇ 17 ਰੁਪਏ 91 ਪੈਸੇ ਤੱਕ ਇੱਕ ਯੂਨਿਟ ਦਾ ਰੇਟ ਦਿੱਤਾ। ਪਰ ਮੁੱਖ ਮੰਤਰੀ ਸਾਹਿਬ ਨੇ, ਸਾਡੇ ਮੰਤਰੀ ਮੰਡਲ ਨੇ ਜਿਹੜੇ ਨਵੇਂ ਸੋਲਰ ਦੇ ਕੰਟਰੈਕਟ ਕੀਤੇ ਆ, ਹੁਣ ਰੇਟ ਦਿੱਤਾ ਗਿਆ 2 ਰੁਪਏ 33 ਪੈਸੇ, ਤੇ ਕਿੱਥੇ 14 ਰੁਪਏ, 17 ਰੁਪਏ 91 ਪੈਸੇ ਤੇ ਕਿੱਥੇ 2 ਰੁਪਏ 33 ਪੈਸੇ, ਜਿਹਦੇ ਨਾਲ ਪੰਜਾਬ ਸਰਕਾਰ 2804 ਸੂਰਜੀ ਊਰਜਾ ਮੈਗਾਵਾਟ ਦੇ ਸਮਝੌਤੇ ਕੀਤੇ ਨੇ। ਇਹਦੇ ਨਾਲ ਕਰੋੜਾਂ ਰੁਪਏ ਦੀ ਸਾਡੀ ਬਚਤ ਹੋਊਗੀ। ਇਸ ਤੋਂ ਇਲਾਵਾ ਜੋ ਝਾਰਖੰਡ ਪਛਵਾੜਾ ਕੋਲ ਖਾਨ ਜਿਹੜੀ ਪਿਛਲੇ 7 ਸਾਲਾਂ ਤੋਂ ਬੰਦ ਪਈ ਸੀ, ਉਸ ਨੂੰ ਚਾਲੂ ਕੀਤਾ ਗਿਆ, ਜਿਹਦੇ ਵਿੱਚੋਂ 40 ਲੱਖ ਮੈਟ੍ਰਿਕ ਜਿਹੜਾ ਹੈਗਾਗਾ ਸਾਡਾ ਕੋਲਾ ਆਇਆਗਾ, ਜਿਹਦੇ ਨਾਲ ਪੰਜਾਬ ਨੂੰ 450 ਕਰੋੜ ਰੁਪਏ ਦੀ ਬਚਤ ਹੋਈ ਆ, ਜੋ ਕਿ ਬਹੁਤ ਵੱਡਾ ਉਪਰਾਲਾ ਗਾ। ਜਿਹੜੀ ਕੋਲਾ ਖਾਣ ਸਾਡੀ ਚੱਲੀ ਆ, ਜਿਹਦੇ ਨਾਲ ਸਾਡੇ ਸਰਕਾਰੀ ਥਰਮਲ ਪਲਾਂਟਾਂ ਨੂੰ ਜਿਹੜਾ ਕੋਲਾ ਮਿਲੂਗਾ, 450 ਕਰੋੜ ਦੀ ਸਾਡੀ ਉਹ ਬਚਤ ਹੋਊਗੀ। ਇਸ ਤੋਂ ਇਲਾਵਾ ਮੈਂ ਤੁਹਾਨੂੰ ਦੱਸਣਾ ਚਾਹਣਾਗਾ, ਅੱਗੇ ਖੇਡਾਂ ਵਾਲੇ ਪਾਸੇ ਜੋ ਖੇਡਾਂ ਸੀਗੀਆਂ ਸਾਡੀਆਂ, ਪੰਜਾਬ ਕਦੇ ਖੇਡਾਂ 'ਚ ਮੋਹਰੀ ਸੀਗਾ। ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਸਾਹਿਬ ਦਾ, ਸਾਡੇ ਖੇਡ ਮੰਤਰੀ ਗੁਰਮੀਤ ਮੀਤ ਹੇਅਰ ਜੀਆਂ ਦਾ, ਜਿਨ੍ਹਾਂ ਨੇ ਖੇਡਾਂ ਵਤਨ ਪੰਜਾਬ ਦੀਆਂ ਕਰਾ ਕੇ ਜਿੱਥੇ ਵੱਡੇ ਨਾਮ ਦਿੱਤੇ। ਮੈਂ ਤੁਹਾਨੂੰ ਦੱਸਣਾ ਚਾਹਣਾਗਾ ਕਿ ਪਹਿਲੀ ਵਾਰੀ ਹੋਇਆ ਕਿ 1951 ਤੋਂ ਬਾਅਦ ਪੰਜਾਬ ਦੇ 20 ਖਿਡਾਰੀਆਂ ਨੇ ਏਸ਼ੀਆ ਖੇਡਾਂ ਦੇ ਵਿੱਚ ਤਗਮੇ ਜਿੱਤੇ, ਜਿਹਦਾ ਸਿਹਰਾ ਪੰਜਾਬ ਸਰਕਾਰ ਨੂੰ ਜਾਂਦਾ। ਉਹਦੀ ਤਿਆਰੀ ਵਾਸਤੇ ਮੈਂ ਦੱਸਣਾ ਚਾਹੁੰਦਾ, ਤਗਮੇ ਜਿੱਤਣ ਵਾਲਿਆਂ ਨੂੰ ਜਿੱਥੇ ਇਨਾਮ ਦਿੱਤੇ, ਪਹਿਲੀ ਵਾਰੀ ਹੋਇਆ ਕਿ ਉਹਨਾਂ ਦੀ ਤਿਆਰੀ ਵਾਸਤੇ ਵੀ ਪਹਿਲਾਂ ਜਾਣ ਤੋਂ ਪਹਿਲਾਂ 8-8 ਲੱਖ ਰੁਪਇਆ ਇਹਨਾਂ ਖਿਡਾਰੀਆਂ ਨੂੰ ਦਿੱਤਾ ਗਿਆ ਤਾਂ ਕਿ ਉਹ ਤਿਆਰੀ ਕਰ ਲੈਣ। ਫਿਰ ਜਿੱਤ ਕੇ ਆਉਣ ਤੋਂ ਬਾਅਦ ਤਗਮੇ ਜਿੱਤਣ ਵਾਲੇ 20 ਖਿਡਾਰੀਆਂ ਨੂੰ 29.25 ਕਰੋੜ ਦੇ ਨਗਦ ਇਨਾਮ ਦਿੱਤੇ ਗਏ। ਇੱਥੇ ਹੀ ਬਸ ਨਹੀਂ, ਟੋਕੀਓ ਓਲੰਪਿਕ ਦੇ ਵਿੱਚ ਹਾਕੀ ਜਿੱਤਣ ਵਾਲੀ ਟੀਮ ਨੂੰ ਜਿਹੜਾ ਬੜੇ ਲੰਮੇ ਸਮੇਂ ਬਾਅਦ ਕਾਂਸੀ ਦਾ ਤਗਮਾ ਆਇਆ ਸੀਗਾ, ਸਾਡੇ ਇੱਕ ਐਥਲੀਟ ਨੂੰ, ਸਾਡੀ ਕ੍ਰਿਕਟ ਦੀ ਹਰਮਨਪ੍ਰੀਤ ਨੂੰ, ਜਾਣੀ ਕਿ 11 ਖਿਡਾਰੀਆਂ ਨੂੰ PCS ਤੇ PPS ਦੀਆਂ ਨੌਕਰੀਆਂ ਦਿੱਤੀਆਂ ਗਈਆਂ, ਜਿਹੜਾ ਇਹਨਾਂ ਦੇ ਵੇਲੇ ਬਣਦਾ ਸੀ। ਪਰ ਮੁੱਖ ਮੰਤਰੀ ਸਾਹਿਬ ਨੇ ਉਹਨਾਂ ਨੂੰ ਨੌਕਰੀਆਂ ਦੇ ਕੇ ਉਹਨਾਂ ਨੂੰ ਦੱਸਿਆ ਕਿ ਜੇ ਪੰਜਾਬ ਦੇ ਲਈ ਮੈਡਲ ਲੈ ਕੇ ਆਉਂਗੇ, ਸਾਡੇ ਦਰਵਾਜ਼ੇ ਖੁੱਲ੍ਹੇ, ਤੁਹਾਡਾ ਭਵਿੱਖ ਸੁਰੱਖਿਅਤ ਆ। ਅੱਜ ਉਹਨਾਂ 11 ਖਿਡਾਰੀਆਂ ਨੂੰ ਨੌਕਰੀ ਦਿੱਤੀ ਗਈ, ਜੋ ਕਿ ਮਾਨ ਸਾਹਿਬ ਸਰਕਾਰ ਦੀ ਵੱਡੀ ਪ੍ਰਾਪਤੀ ਆ। ਇੱਥੇ ਹੀ ਬਸ ਨਹੀਂ ਗਏ, ਜਿਹੜੇ ਖੇਡਾਂ ਵਤਨ ਪੰਜਾਬ ਦੀਆਂ ਦੇ ਵਿੱਚ 8.97 ਕਰੋੜ ਦੇ ਨਗਦ ਇਨਾਮ ਦਿੱਤੇ ਗਏ ਆ। ਇਸ ਦਾ ਵੀ ਵੱਡਾ ਇਹ ਹੋਇਆ ਕਿ ਪਿਛਲੀ ਵਾਰੀ ਜਿੱਥੇ 4.5 ਲੱਖ ਖਿਡਾਰੀਆਂ ਨੇ ਖੇਡਾਂ ਦੇ ਵਿੱਚ ਭਾਗ ਲਿਆਗਾ, ਅੱਜ ਪੰਜਾਬ ਦੇ ਗਰਾਊਂਡਾਂ ਦੇ ਵਿੱਚ ਰੌਣਕ ਆਉਣ ਲੱਗ ਗਈ। ਇੱਥੇ ਹੀ ਬਸ ਨਹੀਂਗਾ, ਧੰਨਵਾਦ ਕਰਦਾ 1000 ਖੇਡ ਨਰਸਰੀਆਂ ਜੋ ਗੁਰਮੀਤ ਸਿੰਘ ਮੀਤ ਹੇਅਰ ਜੀ ਨੇ ਖੇਡ ਪਾਲਿਸੀ ਲੈ ਕੇ ਆ ਰਹੇ ਨੇ, ਮਾਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ 1000 ਨਵੀਆਂ ਖੇਡ ਨਰਸਰੀਆਂ ਖੋਲ੍ਹੀਆਂ ਜਾ ਰਹੀਆਂ ਨੇ। ਇਸੇ ਦੀ ਬੱਸ ਨਹੀਂ ਗਏ, ਜਿਹੜਾ ਖੇਡ ਵਿਭਾਗ ਦਾ ਸਟਾਫ ਸੀਗਾ, ਜਿਹੜਾ ਕਦੇ 350 ਤੱਕ ਸੀਗਾ, ਉਹਨਾਂ ਦੇ ਵਿੱਚ ਨਵੀਂ ਭਰਤੀ ਕਰਕੇ 2360 ਸਟਾਫ ਭਰਤੀ ਕੀਤਾ ਜਾ ਰਿਹਾ, ਕੋਚ ਭਰਤੀ ਕੀਤੇ ਜਾ ਰਹੇ ਨੇ ਤਾਂ ਕਿ ਸਾਡੇ ਬੱਚਿਆਂ ਨੂੰ ਕੋਚਿੰਗ, ਡਾਈਟ ਮਿਲ ਸਕੇ ਤੇ ਭਾਗ ਲੈ ਸਕਣ। ਸੋ ਮੇਰਾ ਕਹਿਣ ਦਾ ਮਤਲਬ ਆ ਕਿ ਜੇ ਬੈਠ ਕੇ ਸੁਣ ਲੈਂਦੇ, ਅੱਜ ਸੁਣਿਆ ਜਾਂਦਾ ਨਹੀਂ, ਕਿਉਂਕਿ ਇਹਨਾਂ ਦੇ 70 ਸਾਲ, ਸਾਡੇ 2 ਸਾਲ। ਤੇ ਹੁਣ ਇਹ ਨਾਰੇ ਪਤਾ ਕਿਉਂ ਮਾਰਦੇ ਆ? ਗੱਲ ਕੌੜੀ ਲੱਗੂ, ਇਹਨਾਂ ਦੀ ਟਿਕਟ ਦੀ ਦੌੜ ਆ। ਤੇ ਹਾਈ ਕਮਾਂਡ ਵੇਖੇ, ਵੜਿੰਗ ਸਾਹਿਬ ਉਧਰ ਮੰਗਦੇ, ਇੱਕ ਫਿਰੋਜ਼ਪੁਰ ਮਿਲ ਜੇ, ਕਦੇ ਬਠਿੰਡੇ ਭੱਜਦੇ ਆ। ਕੋਈ ਨਾ, ਬਹਿ ਜਾਓ ਵੜਿੰਗ ਸਾਹਿਬ, ਤੁਹਾਨੂੰ ਮਿਲ ਜੂਗੀ। ਬਾਜਵਾ ਸਾਹਿਬ ਘਰੇ ਟਿਕਟ ਮੰਗਦੇ ਆ, ਕੀ ਆ ਮਿਲ ਜੇ। ਇਹ ਟਿਕਟ ਦੌੜ ਦੇ ਵਿੱਚ ਪੰਜਾਬ ਦੇ ਲੋਕਾਂ ਦਾ ਪੈਸਾ ਜਿਹੜਾ ਟੈਕਸਾਂ ਰਾਹੀਂ ਇਕੱਠਾ ਹੁੰਦਾ, ਅੱਜ ਉੱਥੇ ਗੱਲ ਨਹੀਂ ਸੁਣੀ ਜਾ ਰਹੀ। ਅੱਜ ਸਹੀ ਕਿਹਾ ਮਾਨ ਸਾਹਿਬ ਨੇ ਕਿ ਜਿੰਦਾ ਲਾ ਦਿੱਤਾ ਜਾਵੇ। ਜਿੰਦਾ ਇੱਕ ਸਿੰਬੋਲਿਕ ਗੱਲ ਸੀ ਕਿ ਸਾਡੀ ਗੱਲ ਸੁਣ ਲੈਣ। ਜਿਹੜੀ ਸਦਨ ਹੁੰਦਾ, ਵਿਧਾਨ ਸਭਾ ਹੁੰਦੀ ਆ, ਇਹ ਬਹਿਸ ਵਾਸਤੇ ਹੁੰਦੀ ਆ। ਇੱਥੇ ਬਹਿਸ ਹੋਵੇ, ਗੱਲ ਦਾ ਜਵਾਬ ਦਿੱਤਾ ਜਾਵੇ। ਜਿਨ੍ਹਾਂ ਤੋਂ ਅਸੀਂ ਸਿੱਖਣਾ ਸੀ, ਅੱਜ ਸਾਨੂੰ ਕੀ ਦੇ ਰਹੇ ਨੇ? ਸੋ ਮੈਂ 2 ਸਾਲ ਦੀਆਂ ਪ੍ਰਾਪਤੀਆਂ ਦੇ ਉੱਤੇ ਮੈਨੂੰ ਮਾਣ ਆ। ਆਉਣ ਵਾਲੇ 5 ਸਾਲਾਂ ਦੇ ਵਿੱਚ ਅਸੀਂ ਜਾਵਾਂਗੇ ਲੋਕਾਂ ਦੇ ਵਿੱਚ, ਇਹ ਕਹਿ ਕੇ ਵੋਟ ਮੰਗਾਂਗੇ, ਜੇ ਕੰਮ ਕੀਤਾ ਤਾਂ ਵੋਟ ਪਾ ਦਿਓ, ਨਹੀਂ ਨਾ ਪਾਇਓ। ਇਹ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੀ ਕਹਿ ਸਕਦਾ ਜਾਂ ਸ੍ਰੀ ਅਰਵਿੰਦ ਕੇਜਰੀਵਾਲ ਸਾਹਿਬ ਕਹਿ ਸਕਦੇ ਆ। ਸੋ ਮੈਂ ਇਸ ਧੰਨਵਾਦ ਦੇ ਮਤੇ ਤੇ ਇੰਨਾ ਕਹਿੰਦਾ ਹੋਇਆ ਆਪਣਾ ਭਾਸ਼ਣ ਸਮਾਪਤ ਕਰਦਾ। ਜੋ ਪ੍ਰਾਪਤੀਆਂ ਕੀਤੀਆਂ ਨੇ 2 ਸਾਲ ਦੇ ਵਿੱਚ, ਸ਼ਲਾਘਾਯੋਗ ਨੇ, 70 ਸਾਲਾਂ ਦੇ ਮੁਕਾਬਲੇ ਨੇ, ਚਾਹੇ ਸਿੱਖਿਆ ਹੋਵੇ ਖੇਤਰ, ਖੇਡਾਂ ਹੋਣ, ਬਿਜਲੀ ਦਾ ਖੇਤਰ ਹੋਵੇ, ਸਿਹਤ ਦਾ ਕੰਮ ਹੋਵੇ, ਹਰ ਪੱਖੋਂ ਪੰਜਾਬ ਖੁਸ਼ਹਾਲ ਹੁੰਦਾ ਜਾਂਦਾ। ਅਸੀਂ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦੇ ਹਾਂ। ਅੱਜ ਕਿਤੇ ਮੁੱਖ ਮੰਤਰੀ ਸਾਹਿਬ ਮੀਟਿੰਗਾਂ ਕਰਦੇ ਨੇ, ਮੀਟਿੰਗਾਂ ਇਸ ਲਈ ਨਹੀਂ ਹੁੰਦੀਆਂ ਕਿ ਹੋਟਲ ਕਿਵੇਂ ਖੋਲ੍ਹਣੇ ਨੇ, ਮੀਟਿੰਗਾਂ ਇਸ ਲਈ ਨਹੀਂ ਹੁੰਦੀਆਂ ਕਿ ਬੱਸਾਂ ਤੇ ਕਾਬੂ ਕਿਵੇਂ ਪਾਉਣਾਗਾ। ਅੱਜ ਮੀਟਿੰਗਾਂ ਹੁੰਦੀਆਂ ਪੰਜਾਬ ਦੇ ਲੋਕਾਂ ਨੂੰ ਖੁਸ਼ਹਾਲੀ ਕਿਵੇਂ ਦੇਣੀ ਆ, ਪੰਜਾਬ ਦੇ ਲੋਕਾਂ ਨੂੰ ਤਰੱਕੀ ਤੇ ਕਿਵੇਂ ਲੈ ਕੇ ਆਉਣਾ। ਅੱਜ ਮੀਟਿੰਗ ਇਹ ਨਹੀਂ ਹੁੰਦੀ ਕਿ ਰੂਸਾਂ ਨੂੰ ਕਿਹੜੀ ਕੋਠੀ ਦਿੱਤੀ ਜਾਵੇ। ਅੱਜ ਮੀਟਿੰਗ ਇਹ ਹੁੰਦੀ ਆ ਕਿ ਪੰਜਾਬ ਦੀ ਤਰੱਕੀ ਕਿਵੇਂ ਹੋਵੇ, ਗਰੀਬ ਤੱਕ, ਕਿਸਾਨ ਤੱਕ ਲਾਭ ਕਿਵੇਂ ਮਿਲ ਸਕੇ। ਜਿਹੜੇ ਫੌਜੀ ਸ਼ਹੀਦ ਹੋ ਜਾਂਦੇ ਸੀ, ਮੁੱਖ ਮੰਤਰੀ ਸਾਹਿਬ ਪਰਿਵਾਰਾਂ ਨੂੰ ਆਪਣਾ ਪਰਿਵਾਰ ਸਮਝ ਕੇ 1-1 ਕਰੋੜ ਰੁਪਈਆ ਆਪ ਦੇ ਕੇ ਆਉਂਦੇ ਆ। ਏਦੂੰ ਵੱਡੀ ਪ੍ਰਾਪਤੀ ਕੋਈ ਹੋਰ ਨਹੀਂ ਹੋ ਸਕਦੀ। ਭਾਵੇਂ ਅਸੀਂ ਸ਼ਹੀਦ ਦਾ ਮੁੱਲ ਨਹੀਂ ਮੋੜ ਸਕਦੇ, ਪਰ ਉਹ ਪਰਿਵਾਰ ਮੁੱਖ ਮੰਤਰੀ ਸਾਹਿਬ ਕਹਿੰਦੇ ਸਾਡੇ ਪਰਿਵਾਰ ਆ। ਤੇ ਇਹਨਾਂ ਵੇਲੇ ਵੀ ਸ਼ਹੀਦੀਆਂ ਹੁੰਦੀਆਂ ਰਹੀਆਂ, 10 ਦਿਨ ਕਿੰਨੇ ਪੈਸੇ ਦਿੱਤੇ ਸੀਗੇ। ਸੋ ਹਰ ਪੱਖੋਂ ਲੱਗੇ ਹੋਏ ਆ। ਜਿਹੜੇ ਜੰਗੀ ਵਿਧਵਾਵਾਂ ਨੇ ਉਹਨਾਂ ਦੀਆਂ ਪੈਨਸ਼ਨਾਂ 'ਚ ਵਾਧਾ, ਧਰਮੀ ਫੌਜੀ ਉਹਨਾਂ ਦੀਆਂ ਪੈਨਸ਼ਨਾਂ 'ਚ ਵਾਧਾ, ਜੋ ਵੀ ਅੱਜ ਪੰਜਾਬ ਸਰਕਾਰ ਦੇ ਧਿਆਨ 'ਚ ਆਉਂਦਾ ਤੇ ਇੱਥੇ ਨੌਕਰੀਆਂ ਦਿੱਤੀਆਂ ਗਈਆਂ। ਅੱਜ 40,000 ਤੋਂ ਉੱਪਰ ਨੌਕਰੀਆਂ ਦਿੱਤੀਆਂ ਗਈਆਂ। ਕਿਸੇ ਪਿੰਡ 'ਚ ਚਲੇ ਜਾਓ, ਕਿਸੇ ਦੇ ਵਿੱਚ 2, ਕਿਸੇ ਦੇ ਵਿੱਚ 5, ਕਿਸੇ ਦਾ ਰਿਸ਼ਤੇਦਾਰ ਭਰਤੀ ਹੋਇਆ ਤੇ ਉਹ ਲੋਕ ਭਰਤੀ ਹੋਇਆ ਜਿਨ੍ਹਾਂ ਨੂੰ ਕਹਿੰਦੇ ਆਸ ਨਹੀਂ ਸੀਗੀ, ਪਰ ਇਹਨਾਂ ਨੂੰ ਬਰਦਾਸ਼ਤ ਨਹੀਂ। ਸੋ ਮੈਂ ਇੰਨਾ ਕਹਿੰਦਾ ਹੋਇਆ ਆਪਣਾ ਭਾਸ਼ਣ ਸਮਾਪਤ ਕਰਦਾ ਤੇ ਆਸ ਕਰਦਾ ਆਉਣ ਵਾਲੇ ਜਿਹੜੇ ਸਾਲ ਨੇ ਉਹਨਾਂ 'ਚ ਪੰਜਾਬ ਰੰਗਲਾ ਪੰਜਾਬ ਬਣੂਗਾ, ਤਰੱਕੀ ਦੇ ਰਾਹ ਤੇ ਜਾਊਗਾ। ਇੰਨਾ ਕਹਿੰਦਾ ਖਿਮਾ ਯਾਚਕ। ਬਹੁਤ ਬਹੁਤ ਧੰਨਵਾਦ ਜੀ ਸਪੀਕਰ ਸਾਹਿਬ।
ਇੰਡੀਅਨ।